ਵੀਰਾਂ ਵੱਲੋਂ ਹੁਕਮ ਹੋਇਆ ਸੀ ਕਿ ਉਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਵਾਰਤਾਵਾਂ ਮੈਂ ਆਪ ਜੀ ਨਾਲ ਸਾਂਝੀਆਂ ਕਰ ਜਾਵਾਂ, ਤੇ ਸਮਾਂ ਬੜਾ ਸੀਮਤ ਜਿਹਾ ਏ ਤੇ ਮੈਂ ਸਮਾਂ ਨਹੀਂ ਲੈਣਾ। ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਰਾਹ ਦੇ ਵਿੱਚ ਬੜੇ ਸਾਰੇ ਪਿੰਡ ਵੇਖੇ ਨੇ ਤੇ ਸੂਰਮੇ ਪਗਾ ਕੇ ਜਿਹੜੀ ਹਿੰਡ ਵੇਖੇ ਨੇ। ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜ੍ਹਿਆ, ਆਣ ਜਦੋਂ ਮਾਣੋ ਚਾਲ ਵਿੱਚ ਖੜਿਆ। ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜ੍ਹਿਆ ਤੇ ਆਣ ਜਦੋਂ ਮਾਣੋ ਚਾਲ ਵਿੱਚ ਖੜਿਆ, ਉਸੇ ਵੇਲੇ ਦਿਲ 'ਚ ਆਇਆ ਖਿਆਲ ਸੀ ਜੀ ਇਸ ਪਿੰਡ ਦਾ ਤਾਂ ਬਾਬਾ ਮਾਣੋ ਚਾਲ ਸੀ। ਦਿਲ ਵਾਲੀ ਅੱਖ 'ਚ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ। ਬੱਸ ਜਦੋਂ ਤਰਨ ਤਾਰਨ ਸ਼ਹਿਰ ਪੁੱਜ ਗਈ, ਭਾਈ ਭੋਲੇ ਦਾ ਇਹ ਸ਼ਹਿਰ ਮੈਨੂੰ ਗੱਲ ਸੁੱਝ ਗਈ। ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ, ਅਨਾਰ ਸਿੰਘ ਪਾੜਾ ਨਾਲ ਜੱਜ ਜੌਲ ਜੀ। ਪਹੁੰਚ ਜੰਡਿਆਲੇ ਤੋਂ ਮੈਂ ਬੱਸ ਬਦਲੀ ਤੇ ਜਿੰਦਾ ਸੁੱਖਾ ਚੇਤੇ ਆ ਗਏ ਵੇਖ ਗਦਲੀ। ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ ਗੁੱਗੂ ਹਰਚੰਦ ਵੀ ਅਣਖ ਵਾਲੇ ਨੇ। ਕਲਾਨੌਰ ਕੋਲ ਅਗਵਾਨ ਆ ਗਿਆ, ਸਤਵੰਤ ਉੱਤੇ ਬੜਾ ਮੈਨੂੰ ਮਾਣ ਆ ਗਿਆ। ਮਹਿਤੇ ਤੋਂ ਲੁਧਿਆਣੇ ਚਾਲੇ ਪਾ ਲਏ, ਤੇਰਾਂ ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ। ਮਹਿਤੇ ਤੋਂ ਲੁਧਿਆਣੇ ਚਾਲੇ ਪਾ ਲਏ, ਤੇਰਾਂ ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ। ਪਹੁੰਚ ਕੇ ਫਿਲੌਰ ਚੇਤੇ ਆਈ ਗੱਲ ਸੀ, ਪਹੁੰਚ ਕੇ ਫਿਲੌਰ ਚੇਤੇ ਆਈ ਗੱਲ ਸੀ। ਨਛੱਤਰ ਸਿੰਘ ਰੋਡੇ ਬਾਈ ਕੀਤਾ ਹੱਲ ਸੀ। ਕਾਰ ਪਿੱਛੇ ਉਸ ਨੇ ਬੁਲਟ ਲਾਇਆ ਸੀ ਤੇ ਜਗਤੂ ਦਾ ਮੇਲ ਮੌਤ ਨਾਲ ਕਰਾਇਆ ਸੀ। ਹੋਇਆ ਨਹੀਂ ਸਬਰ ਦਿਲ ਮਰ ਜਾਣੇ ਤੋਂ ਤੇ ਲੈ ਲਿਆ ਬੁਲਟ ਮੈਂ ਵੀ ਲੁਧਿਆਣੇ ਤੋਂ। ਚੜ੍ਹ ਕੇ ਬੁਲਟ ਤੇ ਮੈਂ ਮੋਗੇ ਆ ਗਿਆ ਜੀ, ਝੁਕ ਗਿਆ ਸੀਸ ਜਦੋਂ ਸੰਤ ਸਿਪਾਹੀ ਸੂਰਮਾ ਦਲੇਰ, ਮਰਦ ਤਾਂ ਇੱਕੋ ਹੀ ਤੱਕਿਆ ਮੈਂ, ਬਾਕੀ ਤਾਂ ਸਭ ਰਕਾਨਾਂ ਨੇ।
ਰੋਡੇ ਆ ਗਿਆ।
ਸੰਤ ਤਾਂ ਇੱਕੋ ਹੀ ਤੱਕਿਆ ਮੈਂ, ਬਾਕੀ ਤਾਂ ਸਭ
ਦੁਕਾਨਾਂ ਨੇ।
ਚੜ੍ਹ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਝੁਕ ਗਿਆ ਸੀਸ ਜਦੋਂ ਰੋਡੇ ਆ ਗਿਆ। ਸੰਤ ਸਿਪਾਹੀ ਸੂਰਮਾ ਦਲੇਰਿਆ, ਲੋਕੀ ਜਿਹਨੂੰ ਕਹਿੰਦੇ ਭਿੰਡਰਾਂ ਦਾ ਸ਼ੇਰਿਆ, ਸੂਰਮਾ ਸੀ ਉਹ ਵੀ ਬੜਾ ਪੱਕਾ ਹਿੰਡ ਦਾ। ਗੁਰਜੰਟ ਸਿੰਘ ਚੇਤੇ ਆਇਆ ਬੁੱਧ ਸਿੰਘ ਦਾ। ਮਲੋਏ ਵਿੱਚ ਜੰਮਿਆ ਬੇਅੰਤ ਸੂਰਮਾ ਤੇ ਇੰਦਰਾ ਨੂੰ ਜਿਹਨੇ ਜਾਣ ਦਿੱਤਾ ਮਾਝੇ ਦੇ ਸਿੱਖਾਂ ਨੂੰ ਜਿਸ ਉੱਤੇ ਮਾਣ ਸੀ ਉਹਦਾ ਨਾਮ ਜੁਗਰਾਜ ਆਖਦੇ ਸੁਣੇ ਉਹਦੇ ਚਰਚੇ ਸੀ ਪਾਸੇ ਚਾਰੇ ਮੈਂ ਤੇ ਮਿੱਟੀ ਮੱਥੇ ਲਾਈ ਪਹੁੰਚ ਕੇ ਹਵਾਰੇ ਮੈਂ।
ਦੂਰ ਨਾ। ਤੂਫਾਨ ਸੀ।
ਚੌਂਕ ਵਿੱਚ ਖੜ ਵੈਰੀ ਨੂੰ ਲਲਕਾਰਦਾ ਛੰਦੜਾ ਏ ਪਿੰਡ ਯੋਧੇ ਰਛਪਾਲ ਦਾ। ਕਿੰਨੇ ਸਾਰੇ ਪਿੰਡ ਘੁੰਮਣੋਂ ਮੈਂ ਰਹਿ ਗਿਆ ਜੀ, ਫੇਰ ਉਹਨਾਂ ਸਿੰਘਾਂ ਦੇ ਖਿਆਲੀ ਪੈ ਗਿਆ। ਮੰਗਦਾ ਹਾਂ ਮਾਫੀ ਸੋਢੀ ਤੇ ਜਟਾਣੇ ਤੋਂ, ਮੰਗਦਾ ਹਾਂ ਮਾਫੀ ਸੋਢੀ ਤੇ ਜਟਾਣੇ ਤੋਂ, ਨਾਲੇ ਬਲਵੰਤ ਸਿੰਘ ਰਾਜੋਆਣੇ ਤੋਂ, ਜਿਨ੍ਹਾਂ ਦੇ ਮੈਂ ਪਿੰਡ ਵੱਲ ਜਾ ਨਾ ਸਕਿਆ। ਭਾਈ ਸੁੱਖੇ ਦੇ ਵੀ ਮਾਪਿਆਂ ਨੂੰ ਜਾ ਨਾ ਤੱਕਿਆ। ਗਹਿ ਗੱਚ ਵਾਲੀ ਜੰਗ ਦੀਆਂ ਥਾਵਾਂ ਨੂੰ ਭੁੱਲ ਜਾਵਾਂ ਕਿਵੇਂ ਬੇਲੇ ਦੇ ਭਰਾਵਾਂ ਨੂੰ। ਭੁੱਖੀ ਡੈਣ ਵਾਂਗੂ ਜਿਹਨੇ ਮੂੰਹ ਅੱਡਿਆ, ਜੰਗ ਸਭਰਾਵਾਂ ਵੇਲੇ ਵੀ ਨਾ ਰੱਜਿਆ। ਹਰੀ ਕੇ ਪਤਨ ਦਰਿਆ ਚੰਦਰਾ, ਲੱਖਾਂ ਹੀ ਸਾਡੇ ਯੋਧੇ ਖਾ ਗਿਆ ਚੰਦਰਾ। ਇਹ ਸਿੱਖੀ ਜੰਮੀ ਕੁਰਬਾਨੀਆਂ ਦੇ ਦੌਰ ਚੋਂ ਮੈਂ ਇਹੀਓ ਕੁਝ ਸਿੱਖਿਆ ਏ ਚਮਕੌਰ ਤੋਂ। ਇਸ ਪਿੱਛੋਂ ਮੈਂ ਅਨੰਦਪੁਰ ਆ ਗਿਆ, ਜਿੱਥੋਂ ਕੁਰਬਾਨੀਆਂ ਦਾ ਧੁਰ ਆ ਗਿਆ। ਲੋਕੀ ਕਹਿੰਦੇ ਉਹਨੇ ਪੁੱਤ ਚਾਰ ਵਾਰੇ ਨੇ, ਮਝੈਲ ਸਿੰਘਾ ਉਹਨੇ ਕਈ ਹਜ਼ਾਰ ਵਾਰੇ ਨੇ। ਚੰਦਰੀਆਂ ਨਜ਼ਰਾਂ ਪੰਜਾਬ ਖਾ ਲਿਆ, ਕਰਦੇ ਤੂੰ ਮਿਹਰ ਹੁਣ ਕਰਦੇ ਤੂੰ ਮਿਹਰ ਹੁਣ ਜਿਹੜੇ ਡਰਦੇ ਸੀ ਪੰਜਾਬ ਆਉਣ ਵੇਲੇ, ਅੱਜ ਉਹ ਕਬਜ਼ਾ ਪੰਜਾਬ ਤੇ ਕਰੀ ਜਾਂਦੇ।
ਬਾਜਾਂ ਵਾਲਿਆ, ਬਾਜਾਂ ਵਾਲਿਆ।
ਰੋਕਣਾ ਸੀ ਤੇਰੇ ਸਿੰਘ ਸੂਰਿਆਂ ਨੇ ਤਾਂ ਆਪਸ ਵਿੱਚ ਹੀ ਲੜੀ ਜਾਂਦੇ। ਤੇਰੀ ਬਾਣੀ ਤੇ ਰੋਜ਼ ਵਿਵਾਦ ਉੱਠਦੇ, ਧੜੇਬਾਜ਼ੀ ਦਾ ਭੂਤ ਸਵਾਰ ਹੋਇਆ। ਬਾਜਾਂ ਵਾਲਿਆ ਕੌਮ ਤੇ ਕਰੀ ਕਿਰਪਾ, ਤੇਰੀ ਕੌਮ ਦਾ ਮੰਦੜਾ ਤੇਰੀ ਕੌਮ ਦਾ ਮੰਦੜਾ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਪ੍ਰਬੰਧਕ।
ਹਾਲ ਹੋਇਆ। ਹਾਲ ਹੋਇਆ।